ਝੁਲਸ ਗਿਆ ਦੇਸ਼ ਦਾ ਦਿਲ। ਦਿੱਲੀ ਦੇ ਲਾਲ ਕਿਲੇ ਨੇੜੇ ਹੋਏ ਧਮਾਕੇ ਦੇ ਵਿੱਚ ਹੁਣ ਤੱਕ ਬਾਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹਨਾਂ ਵਿੱਚ ਦੋ ਔਰਤਾਂ ਵੀ ਸ਼ਾਮਲ ਸੀ। ਧਮਾਕੇ ਦੀਆਂ ਲਪਟਾਂ ਸ਼ਾਂਤ ਹੋ ਚੁੱਕੀਆਂ ਨੇ, ਪਰ ਉਹਨਾਂ ਘਰਾਂ ਦੇ ਵਿੱਚ ਚੀਕਾਂ ਅਜੇ ਵੀ ਗੂੰਜ ਰਹੀਆਂ ਨੇ ਜੋ ਇਹਨਾਂ ਹਾਦਸਿਆਂ ਵਿੱਚ ਮਾਰੇ ਗਏ। ਦਿੱਲੀ ਬਲਾਸਟ ਨੇ ਇਹਨਾਂ ਘਰਾਂ ਨੂੰ ਉਹ ਜ਼ਖਮ ਦਿੱਤੇ ਨੇ ਜੋ ਕਦੇ ਵੀ ਭਰ ਨਹੀਂ ਸਕਦੇ। ਕੋਈ ਆਪਣੇ ਦੋਸਤ ਨੂੰ ਮਿਲਣ ਪਹੁੰਚਿਆ ਤੇ ਕੋਈ ਆਪਣੇ ਰਿਸ਼ਤੇਦਾਰ ਨੂੰ। ਕੋਈ ਹਮੇਸ਼ਾ ਦੇ ਵਾਂਗ ਦਿੱਲੀ ਦੀਆਂ ਸੜਕਾਂ ਉੱਤੇ ਸਮਾਨ ਵੇਚ ਰਿਹਾ ਸੀ ਤੇ ਕੋਈ ਆਪਣੇ ਕਾਰੋਬਾਰ ਦੇ ਲਈ ਸਮਾਨ ਖਰੀਦਣ ਆਇਆ ਸੀ। ਧਮਾਕੇ ਦੇ ਸਮੇਂ ਉਸ ਥਾਂ ਦੇ ਨੇੜੇ ਜੋ ਵੀ ਮੌਜੂਦ ਸੀ, ਉਸ ਦੇ ਚਿੱਥੜੇ ਉੜ ਗਏ। ਰਹਿ ਗਈਆਂ ਤਾਂ ਬਸ ਰੌਂਗਟੇ ਖੜੇ ਕਰਨ ਵਾਲੀਆਂ ਕਹਾਣੀਆਂ। ਦੋ ਦੋਸਤਾਂ ਦੀ ਗਈ ਜਾਨ। ਦਿੱਲੀ ਬਲਾਸਟ ਵਿੱਚ ਯੂਪੀ ਦੇ ਅਮਰੋਹਾ ਦੇ ਰਹਿਣ ਵਾਲੇ ਦੋ ਦੋਸਤਾਂ ਅਸ਼ੋਕ ਸਿੰਘ ਅਤੇ ਲੋਕੇਸ਼ ਅਗਰਵਾਲ ਦੀ ਮੌਤ ਹੋ ਗਈ। ਦੋਵੇਂ ਦੋਸਤ ਸੀ। ਅਸ਼ੋਕ ਦਿੱਲੀ ਟਰਾਂਸਪੋਰਟ ਨਿਗਮ ਵਿੱਚ ਨੌਕਰੀ ਕਰਦਾ ਸੀ ਅਤੇ ਲੋਕੇਸ਼ ਖਾਦ ਕਾਰੋਬਾਰੀ ਸੀ। ਲੋਕੇਸ਼ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ ਅਤੇ ਅਸ਼ੋਕ ਉਸ ਨੂੰ ਲਾਲ ਕਿਲੇ ਨੇੜੇ ਲੈਣ ਲਈ ਪਹੁੰਚਿਆ ਸੀ। ਜਿਵੇਂ ਹੀ ਦੋਵੇਂ ਜਣੇ ਕਾਰ ਦੇ ਵਿੱਚ ਬੈਠੇ ਤਾਂ ਧਮਾਕਾ ਹੋ ਗਿਆ। ਦੋਹਾਂ ਦੀਆਂ ਲਾਸ਼ਾਂ ਬੁਰੀ ਤਰੀਕੇ ਦੇ ਨਾਲ ਝੁਲਸ ਗਈਆਂ। ਅੱਜ ਸਵੇਰੇ ਦੋਹਾਂ ਦੀਆਂ ਲਾਸ਼ਾਂ ਆਪਣੇ ਘਰ ਪਹੁੰਚੀਆਂ ਤਾਂ ਚੀਖ ਪੁਕਾਰ ਮਚ ਗਈ। ਇੱਕ ਭਰਾ ਦੀ ਮੌਤ ਤੇ ਦੂਸਰਾ ਲੜ ਰਿਹਾ ਜ਼ਿੰਦਗੀ ਦੀ ਜੰਗ। ਯੂਪੀ ਦੇ ਸ਼ਾਮਲੀ ਦੇ ਵਿੱਚ ਕਾਸਮੈਟਿਕ ਦੀ ਦੁਕਾਨ ਚਲਾਉਣ ਵਾਲੇ ਬਾਈ ਸਾਲ ਦੇ ਨੌਮਾਨ ਦੀ ਵੀ ਇਸ ਬਲਾਸਟ ਦੇ ਵਿੱਚ ਮੌਤ ਹੋ ਗਈ। ਉਸਨੇ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਉਹ ਚੂੜੀਆਂ, ਕੰਗਣੀ, ਸੰਦੂਰ ਖਰੀਦਣ ਆਏਗਾ ਅਤੇ ਕਦੇ ਵਾਪਸ ਨਹੀਂ ਜਾ ਸਕੇਗਾ। ਨੁਮਾਨ ਆਪਣੇ ਭਰਾ ਨਾਲ ਦਿੱਲੀ ਆਇਆ ਸੀ। ਲਾਲ ਕਿਲਾ ਮੈਟਰੋ ਸਟੇਸ਼ਨ ਦੀ ਪਾਰਕਿੰਗ ਵਿੱਚ ਕਾਰ ਖੜੀ ਕਰਨ ਤੋਂ ਬਾਅਦ ਸੜਕ ਪਾਰ ਕਰ ਰਿਹਾ ਸੀ, ਜਿਸ ਦੌਰਾਨ ਧਮਾਕਾ ਹੋ ਗਿਆ। ਨੁਮਾਨ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦੋਂ ਕਿ ਭਰਾ ਅਮਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਇਸ ਘਟਨਾ ਨੇ ਨੁਮਾਨ ਦਾ ਪੂਰਾ ਘਰ ਹੀ ਉਜਾੜ ਕੇ ਰੱਖ ਦਿੱਤਾ। ਈ ਰਿਕਸ਼ਾ ਡਰਾਈਵਰ ਦਾ ਆਖਰੀ ਸਫ਼ਰ ਬਣਿਆ ਦਿੱਲੀ ਦਾ ਸਫ਼ਰ। ਦਿੱਲੀ ਬਲਾਸਟ ਵਿੱਚ ਈ ਰਿਕਸ਼ਾ ਚਾਲਕ ਮੋਹਸਿਨ ਦੀ ਵੀ ਮੌਤ ਹੋ ਗਈ। ਕੱਲ ਦਾ ਸਫ਼ਰ ਉਸ ਦੇ ਲਈ ਵੀ ਆਖਰੀ ਸਾਬਤ ਹੋਇਆ। ਮੋਹਸਿਨ ਦੋ ਸਾਲ ਪਹਿਲਾਂ ਦਿੱਲੀ ਵਿੱਚ ਆਇਆ ਸੀ ਅਤੇ ਇੱਥੇ ਉਹ ਰੋਜ਼ਾਨਾ ਪੰਜ ਸੌ ਛੇ ਸੌ ਰੁਪਏ ਦਿਹਾੜੀ ਕਮਾਉਂਦਾ ਸੀ। ਕੱਲ ਆਪਣੀ ਈ ਰਿਕਸ਼ਾ ਤੇ ਸਵਾਰੀ ਲੈ ਕੇ ਜਾ ਰਿਹਾ ਸੀ ਔਰ ਉਸੇ ਦੌਰਾਨ ਧਮਾਕਾ ਹੋ ਗਿਆ ਅਤੇ ਉਸ ਦੀ ਦਰਦਨਾਕ ਮੌਤ ਇਸ ਧਮਾਕੇ ਦੇ ਵਿੱਚ ਹੋ ਗਈ। ਉਸ ਦੀ ਉਮਰ ਮਹਿਜ ਪੈਂਤੀ ਸਾਲ ਸੀ।
छोटी बहू ने लड़के पर फोन करा अपने पति पे, आ क्या करा वहाँ ऐसे ऐसे लाल किले पे बम फट गया और हमारे मौसम का पता नहीं। फिर हमारे लड़के भी चले गए, मैं भी जा रही थी, वो मुझे लेके नहीं गया। उसके तो छोटे छोटे बच्चे भी मेरे पास।
उसके जिंदा है वो लड़का मेरा, उससे छोटा दोनों बहनें हैं, वो आ रही ना छोटे बहू, तो उसके बच्चे मेरे पास हैं। तो बस वो चला गया, फिर मैं बाद में गई।
जी।
बस ये है, मेरे बच्चे को इंसाफ मिल जाए। मैं
सरकार से यही उम्मीद है।
ये तो कह रही छोटे छोटे बच्चे अभी पढ़ ही रहे हैं और इसीलिए चला भी गया, वहाँ पढ़ाई भी फ्री है।
ਕੈਬ ਡਰਾਈਵਰ ਪੰਕਜ ਦਾ ਵੀ ਆਖਰੀ ਸਫ਼ਰ। ਬਿਹਾਰ ਦੇ ਕੈਬ ਡਰਾਈਵਰ ਪੰਕਜ ਲਈ ਵੀ ਦਿੱਲੀ ਦਾ ਕੱਲ੍ਹ ਦਾ ਸਫ਼ਰ ਆਖਰੀ ਸਾਬਤ ਹੋਇਆ। ਪੰਕਜ ਸਾਹਨੀ ਦਿੱਲੀ ਦੇ ਵਿੱਚ ਕੈਬ ਚਲਾਉਂਦਾ ਸੀ। ਉਸ ਦੀ ਉਮਰ ਸਿਰਫ ਬਾਈ ਸਾਲ ਸੀ। ਪੰਕਜ ਕੈਬ ਰਾਹੀਂ ਇੱਕ ਰਿਸ਼ਤੇਦਾਰ ਨੂੰ ਛੱਡਣ ਜਾ ਰਿਹਾ ਸੀ। ਇਸੇ ਦੌਰਾਨ ਬਲਾਸਟ ਹੋ ਜਾਂਦਾ ਹੈ। ਲੋਕਾਂ ਲਈ ਦਿੱਲੀ ਬਲਾਸਟ ਸਿਰਫ ਇੱਕ ਖਬਰ ਹੈ, ਪਰ ਉਹ ਘਰ ਜਿਨ੍ਹਾਂ ਦੇ ਆਪਣੇ ਇਸ ਧਮਾਕੇ ਦੇ ਵਿੱਚ ਮਾਰੇ ਗਏ, ਉਹਨਾਂ ਲਈ ਉਮਰ ਭਰ ਦੀਆਂ ਚੀਸਾਂ। ਫਿਲਹਾਲ ਐਨਆਈਏ ਦੀ ਟੀਮ ਨੂੰ ਇਸ ਦੀ ਜਾਂਚ ਸੌਂਪ ਦਿੱਤੀ ਗਈ ਹੈ, ਜਿਸ ਵਿੱਚ ਵੱਡੇ ਖੁਲਾਸੇ ਹੋ ਰਹੇ ਨੇ।